ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਮਹਿੰਦਰਾ ਕਿਸਾਨ ਟਰੈਕਟਰਸ ਵਾਲਿਆਂ ਦੇ ਬੁਢਲਾਡਾ ਵਿਖੇ। ਸੋ ਇਹ ਜਿਹੜੀ ਲੋਕੇਸ਼ਨ ਹੈਗੀ ਬੁਢਲਾਡਾ ਬੋਹਾ ਮੇਨ ਰੋਡ ਦੇ ਉੱਪਰ ਆ, ਤੇ ਆਓ ਆਪਾਂ ਚੱਲਦੇ ਆਂ ਵੀਰਾਂ ਨਾਲ ਗੱਲਬਾਤ ਕਰਦੇ ਆਂ ਤੇ ਟਰੈਕਟਰਾਂ ਬਾਰੇ ਲੈਂਦੇ ਆਂ ਜਾਣਕਾਰੀ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣੀ ਲੋਕੇਸ਼ਨ ਦੱਸੋ ਏਜੰਸੀ ਦੀ ਕਿੱਥੇ ਹੈਗੀ?
ਪਹਿਲਾਂ ਸਭ ਤੋਂ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਆਪਣੀ ਲੋਕੇਸ਼ਨ ਜਿਹੜੀ ਹੈ ਭੀਖੀ ਰੋਡ, ਬੁਢਲਾਡਾ, ਕਿਸਾਨ ਟਰੈਕਟਰ ਦੇ ਨਾਲ।
ਠੀਕ ਹੈ ਜੀ। ਤੇ ਆਪਣੇ ਜਿਹੜੇ ਸਭ ਤੋਂ ਜ਼ਿਆਦਾ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਮਹਿੰਦਰਾ ਦੇ ਟਰੈਕਟਰ ਚੱਲ ਰਹੇ ਨੇ, ਸੇਲ ਦੇ ਵਿੱਚ ਚੱਲ ਰਹੇ ਨੇ, ਉਹਨਾਂ ਬਾਰੇ ਥੋੜੀ ਬਹੁਤੀ ਆਪਣੇ ਜਿਹੜੇ ਦਰਸ਼ਕ ਨੇਗੇ, ਕਿਸਾਨ ਭਰਾ ਨੇ, ਉਹਨਾਂ ਨੂੰ ਜਾਣਕਾਰੀ ਦਿਓ ਜੀ।
ਹਾਂਜੀ, ਤੇ ਲਗਭਗ ਮਹਿੰਦਰਾ ਦਾ ਇਹੋ ਜਿਹਾ ਕੋਈ ਟਰੈਕਟਰ ਨਹੀਂ ਹੈਗਾ ਬਾਈ ਜੀ ਜਿਹੜਾ ਨਾ ਬਲਕਿ ਵਿਕਦਾ ਹੋਵੇ।
ਠੀਕ ਹੈ ਜੀ।
ਤੇ ਜ਼ਿਆਦਾ ਅੱਜ ਕੱਲ੍ਹ ਟਰੈਕਟਰ ਦੇ ਵਿੱਚ ਆਪਣਾ 585 ਜੋਗੋ ਕਲਰ ਇਹ ਚੱਲ।
ਠੀਕ ਹੈ ਜੀ। ਬਾਈ ਇਹਦੇ ਇੰਜਨ ਜਿਹੜੀ ਪਾਵਰ ਵਗੈਰਾ ਉਹਦੇ ਬਾਰੇ ਜਾਣਕਾਰੀ ਦਿਓ।
ਅੱਛਾ ਜੀ, ਇਹਦਾ ਬਾਈ ਜੀ ਇੰਜਣ ਜਿਹੜਾ ਉਹ 4 ਸਿਲੰਡਰ ਇੰਜਣ ਹੈ ਤੇ ਇਸ ਤੋਂ ਬਾਅਦ 50 HP ਦੀ ਕੈਟਾਗਰੀ ਦੇ ਵਿੱਚ ਆਉਂਦਾ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਤੇ ਰੇਟ ਹੈ ਇਹਦਾ ਜਿਹੜਾ ਫਿਕਸ ਹੀ ਕਰਿਆ ਪਿਆ ਹੈਗਾ, ਠੀਕ ਹੈ, ਕੰਪਨੀ ਵੱਲੋਂ ਫਿਕਸ ਰੇਟ ਹੈ ਇਹਦਾ।
ਓਕੇ।
ਬਾਕੀ ਤੁਸੀਂ ਕਿਸੇ ਪਾਸੇ ਵੀ ਟਰਾਈ ਮਾਰ ਕੇ ਆ ਜਾਓ, ਠੀਕ ਹੈ, ਉਸ ਹਿਸਾਬ ਦੇ ਨਾਲ ਜਿੰਨਾ ਕੁ ਹੋ ਸਕਿਆ ਆਪਾਂ ਲੈਸ ਬੈਸ ਕਰਕੇ ਜ਼ਰੂਰ ਦੇ।
ਆਪਣੇ ਕੋਲ ਕੁਝ ਸਪੈਸ਼ਲ ਡਿਸਕਾਊਂਟ ਮਿਲ ਜੂਗਾ ਮਤਲਬ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਆ। ਤੇ ਬਾਕੀ ਇਹਦੇ ਗੇਅਰ ਗੂਰ ਬਾਰੇ ਜੀ?
ਗੇਅਰ ਇਹ 3 ਸਪੀਡ ਦੇ ਵਿੱਚ ਆ ਗਿਆ ਬਾਈ ਜੀ, ਠੀਕ ਹੈ। PTO clutch ਇਹਦਾ ਅਲੱਗ ਦਿੱਤਾ ਹੋਇਆ ਕੰਪਨੀ ਵੱਲੋਂ। ਤੇ ਇਸ ਤੋਂ ਬਾਅਦ ਇਹਦੇ ਵਿੱਚ ਐਕਸਟਰਾ ਜੋ ਚੀਜ਼ਾਂ ਆ ਰਹੀਆਂ ਨੇ, ਜਿਵੇਂ 6 ਸਾਲ ਦੀ ਵਾਰੰਟੀ ਆ ਗਈ ਬਾਈ ਇੰਜਨ ਗੇਅਰ ਲਿਫਟ ਦੀ, ਤੇ ਡੀਜੀ ਸੈਂਸ ਸਿਸਟਮ ਆ ਗਿਆ ਇਹਦੇ ਵਿੱਚ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਕਿਤੇ ਵੀ ਆਪਣੀ ਲੋਕੇਸ਼ਨ ਦੱਸਦਾ ਟਰੈਕਟਰ, ਕਿਤੇ ਵੀ ਫਿਰਦਾ ਹੈਗਾ।
ਓਕੇ, ਇਹ GPS type ਦਾ ਆ ਗਿਆ, GPS system ਆ ਗਿਆ, GPS ਆ ਗਿਆ।
ਬਾਕੀ GPS ਹੀ, ਹਾਂਜੀ ਹਾਂਜੀ, GPS ਹੀ ਕਹਿ ਸਕਦੇ ਹਾਂ ਆਪਾਂ। ਹਾਂਜੀ ਹਾਂਜੀ, ਸਪੈਸ਼ਲ ਇਹ ਚੀਜ਼ਾਂ ਦਾ।
ਇਹ ਕੋਈ ਸਪੈਸ਼ਲ ਆ ਗਿਆ ਸਾਰੇ ਟਰੈਕਟਰਾਂ ਨਾਲੋਂ ਅਲੱਗ ਤੋਂ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ 4x4 ਆ ਜੀ।
4x4 ਹੈ ਜੀ, 2 ਵੀਲ ਵੀ ਮਿਲ ਜਾਂਦਾ ਅਵੇਲੇਬਲ, 2 ਵੀਲ ਵੀ ਹੈ, 4 ਵੀਲ ਵੀ ਹੈ।
ਓਕੇ, ਠੀਕ ਹੈ ਜੀ। ਇਹਦਾ ਪ੍ਰਾਈਸ 4 ਵੀਲ ਦਾ ਤੇ 2 ਵੀਲ ਦਾ ਕਿੰਨਾ ਕੁ ਡਿਫਰੈਂਸ ਆ ਜਿਹੜਾ ਹੈਗਾ?
ਪ੍ਰਾਈਜ਼ ਇਹਦਾ ਲੱਖ ਰੁਪਏ ਦਾ ਡਿਫਰੈਂਸ ਹੈ ਜੀ।
ਓਕੇ, ਇਹਦਾ ਕਿੰਨਾ ਗਾ?
ਇਸ ਦਾ ਵੈਸੇ ਆਪਾਂ ਕੰਪਨੀ ਜਿਹੜਾ ਫਿਕਸ ਹੀ ਆਇਆ ਹੈਗਾ ਉਹ 740 ਆਇਆ ਹੋਇਆ ਹੈਗਾ।
ਠੀਕ ਹੈ ਜੀ।
ਤੇ 4x4 ਨਾ, 4x4 840 840।
ਤੇ 2 ਵੀਲ ਦਾ 640 ਹੈਗਾ। ਅੱਛਾ, 4x4 840। ਠੀਕ ਹੈ ਜੀ, ਠੀਕ ਹੈ। ਤੇ ਬਾਕੀ ਇਹਦੀ ਕੋਈ ਤੁਸੀਂ ਲਿਫਟ ਬਾਰੇ ਦੱਸ ਰਹੇ ਸੀ, ਲਿਫਟ ਦੇ ਵਿੱਚ ਕੀ ਸਪੈਸ਼ਲਿਸਟੀ ਹੈਗੀ ਇਹਦੀ?
ਹਾਂਜੀ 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 ਹਾਂਜੀ। ਆ ਚੀਜ਼ ਦਿਖਾ ਦਿਓ।
ਓਕੇ।
ਇਹ ਜਿਹੜੀ ਲਿਫਟ ਹੈ ਆਮ ਟਰੈਕਟਰਾਂ 'ਚ ਦੇਖੇ ਜਾਓਗੇ ਨਾ, ਸਿੰਗਲ ਮਿਲੂਗਾ ਕੰਟਰੋਲਿੰਗ ਕਰਨ ਵਾਲਾ ਸਿਸਟਮ ਸਿੰਗਲ ਮਿਲੂਗਾ।
ਓਕੇ ਜੀ, ਠੀਕ ਹੈ ਜੀ।
ਇਹਦੇ ਵਿੱਚ ਡਬਲ ਸੈਂਸਰ ਸਿਸਟਮ ਲਾਇਆ ਹੋਇਆ ਬਾਈ ਜੀ, ਠੀਕ ਹੈ।
ਓਕੇ,
ਪਹਿਲਾਂ ਨਾਲੋਂ ਇਹਦੀ 2 kg ਬਲਕਿ 2 ਕੁਇੰਟਲ ਲਿਫਟ ਵੱਧ ਕੇ ਆਈ ਹੈ।
ਠੀਕ ਹੈ ਜੀ।
ਹਾਂਜੀ,
ਨਹੀਂ, ਇਹ ਸੈਂਸਰ ਸਿਸਟਮ ਨਾਲ ਮਤਲਬ?
ਇਹ ਕੰਟਰੋਲਿੰਗ ਹੈਗਾ ਨਾ ਭਾਈ ਜੀ, ਲਿਫਟ ਵਾਧਾ ਕਰਦਾ। ਆਮ ਟਰੈਕਟਰਾਂ ਦੇ ਸਿੰਗਲ ਆਉਂਦਾ ਇਹ।
ਠੀਕ ਹੈ ਜੀ। ਇਹਦੀ ਪਾਵਰ ਜ਼ਿਆਦਾ ਹੈਗੀ, ਐਫੀਸ਼ੀਐਂਸੀ ਪਾਵਰ ਜ਼ਿਆਦਾ ਹੈਗੀ।
ਇਹ ਆਪਣੇ ਪਾਵਰ ਹੈ ਕੰਟਰੋਲਿੰਗ। ਹਾਂਜੀ ਹਾਂਜੀ ਹਾਂਜੀ। ਬਾਕੀ ਇਹਦੀ PTO HP ਆ, ਇਹ 50 HP ਦੇ ਟਰੈਕਟਰਾਂ ਦੇਖੋਗੇ ਤਾਂ ਇਹਦੀ ਬਹੁਤ ਜ਼ਿਆਦਾ PTO HP ਹੈ ਬਾਈ, 46 HP PTO ਆ ਜਾਂਦੀ ਹੈ ਇਸ ਦੇ ਮੁਕਾਬਲੇ ਕਿਸ ਦੀ ਵੀ ਨਹੀਂ।
ਠੀਕ ਹੈ ਜੀ। ਓਕੇ ਜੀ,
ਬਾਕੀ ਇਹਦੀ ਹੋਰ PTO ਦੇ ਚਾਰ ਪ੍ਰਕਾਰ ਦੀ ਇਹਦੀ PTO ਕਰ ਰੱਖੀ ਹੈ।
ਓਕੇ ਜੀ,
ਹਾਂਜੀ, 540 ਚੱਕਰ ਲੈ ਲਓ ਚਾਹੇ, ਠੀਕ ਹੈ ਜੀ। ਤੇ 540 E ਆ ਗਈ, ਇਕਨੋਮੀ PTO ਕਹਿ ਸਕਦੇ ਹਾਂ। ਗੇਅਰਾਂ 'ਚ PTO ਇਸ ਤੇ ਆ ਗਈ ਜੀ, ਮਲਟੀ ਸਪੀਡ PTO ਆ ਗਈ ਤੇ ਰਿਵਰਸ PTO ਵੀ ਆ ਗਈ।
ਓਕੇ ਜੀ, ਠੀਕ ਆ ਬਾਈ।
ਸਾਨੂੰ ਫਿਰ ਉਹਨਾਂ ਦਾ ਟਰੈਕਟਰ
ਹਾਂਜੀ ਦੋਸਤੋ, ਹੁਣ ਤੁਹਾਨੂੰ ਜਿਹੜੀ ਟਰੈਕਟਰ ਦੀ ਆਵਾਜ਼ ਆ, ਸਟਾਰਟ ਕਰਕੇ ਟਰੈਕਟਰ ਦੀ ਆਵਾਜ਼ ਹਾਂਜੀ ਦੋਸਤੋ, ਹੁਣੇ ਹੁਣੇ ਆਪਾਂ ਨੇ ਜਿਹੜੇ ਬਾਈ ਨੇ ਆਪਾਂ ਨੂੰ ਮਹਿੰਦਰਾ ਯੂਵੋ ਟੈਕ 585 DI ਦੇ ਜਿਹੜੇ ਰਿਵਿਊ ਦਿੱਤੇ ਨੇਗੇ, ਟਰੈਕਟਰ ਦੀ ਜਿਹੜੀ ਕੀ ਕੁਆਲਿਟੀਜ਼ ਨੇ ਉਹਦੇ ਬਾਰੇ ਦੱਸਿਆ, ਇਹਦੇ ਜਿਹੜੇ ਕੀ ਫੰਕਸ਼ਨਿੰਗ ਹੈ ਇਹਦੇ ਬਾਰੇ ਜਾਣਕਾਰੀ ਦਿੱਤੀ ਹੈਗੀ। ਸੋ ਬਾਈ ਜੀ, ਜਿਹੜਾ ਤੁਹਾਡਾ ਕੰਟੈਕਟ ਨੰਬਰ ਆ ਦਰਸ਼ਕਾਂ ਨੂੰ ਉਹ ਦੱਸ ਦਿਓ ਤਾਂ ਕਿ ਟਰੈਕਟਰ ਲੈਣ ਵਾਸਤੇ ਤੁਹਾਡੇ ਨਾਲ ਸੰਪਰਕ ਕਰ ਸਕਣ।
ਤੇ ਆਪਣਾ ਇਹ ਨੰਬਰ ਆ ਗਿਆ 99158 99000 ਤੇ ਦੂਸਰਾ ਨੰਬਰ ਆ ਗਿਆ 98155 37032 ਤੇ ਇਸ ਤੋਂ ਬਾਅਦ ਤੀਸਰਾ ਆ ਗਿਆ 86999 11222।
ਸੋ ਵੀਰੇ, ਜਿਹੜੇ ਕੰਟੈਕਟ ਨੰਬਰ ਨੇ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇਵਾਂਗੇ। ਬਾਕੀ ਜਿਹੜੀ ਲੋਕੇਸ਼ਨ ਹੈਗੀ ਉਹ ਤੁਹਾਨੂੰ ਪਹਿਲਾਂ ਵੀ ਦੱਸ ਸਕਿਆ, ਇੱਕ ਵਾਰੀ ਫੇਰ ਬਾਈ ਵਰਗੇ ਲੋਕੇਸ਼ਨ ਆਪਣੀ ਦੱਸ ਦਿੰਦੇ ਨੇ ਕਿੱਥੇ ਜਿਹੜੀ ਇਹ ਏਜੰਸੀ ਹੈ ਜੀ। ਤੁਸੀਂ ਟਰੈਕਟਰ ਵਾਸਤੇ ਵਿਜ਼ਿਟ ਕਰਨਾਗਾ ਤਾਂ ਇੱਥੇ ਤੁਸੀਂ ਵਿਜ਼ਿਟ ਕਰਕੇ ਟਰੈਕਟਰ ਲੈ ਸਕਦੇ ਹੋ।
ਇਹ ਆਪਣੀ ਏਜੰਸੀ ਹੈਗੀ ਬਾਈ ਜੀ ਕਿਸਾਨ ਟਰੈਕਟਰ ਬੁਢਲਾਡਾ ਦੇ ਨਾਂ ਤੇ ਆ, ਭੀਖੀ ਰੋਡ ਦੇ ਉੱਪਰ ਆ ਜੀ।
Okay by, thank you.
Okay by, thank you, ਸ਼ੁਕਰੀਆ।